ਪੰਜਾਬ ਦੇ ਵਿੱਚ ਪੰਚਾਇਤੀ ਚੋਣ ਪਿੜ ਕਈ ਪੜਾਅ ਲੰਘਦਾ ਵਿਖਾਈ ਦੇ ਰਿਹਾ ਹੈ। ਕਈ ਸਵਾਲ ਵੀ ਵੱਡੇ ਪੱਧਰ ਤੇ ਉੱਠਦੇ ਰਹੇ ਨੇ, ਕਈ ਦਾਅਵੇ ਵੀ ਪੇਸ਼ ਹੋ ਰਹੇ ਨੇ। ਕਹਿ ਲਈਏ ਕਿ ਸਰਬਸੰਮਤੀ ਵਾਲਾ ਜਿਹੜਾ ਮਾਹੌਲ ਸੀ ਉਹ ਕਿਵੇਂ ਰਿਹਾ, ਅੱਜ ਦੇ ਇਸ ਐਪੀਸੋਡ ਦੇ ਵਿੱਚ ਇਸ ਉੱਤੇ ਵੱਡੇ ਪੱਧਰ ਉੱਤੇ ਚਰਚਾ ਕਰਨੀ ਬਣਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਰਬਸੰਮਤੀਆਂ ਲਈ ਇੱਕ ਵੱਡਾ ਹੋਕਾ ਦਿੱਤਾ। ਉਸ ਹੋਕੇ ਦੇ ਵਿੱਚ ਮੁੱਖ ਮੰਤਰੀ ਦੇ ਖੁਦ ਪਿੰਡ ਦੇ ਵਿੱਚ ਕੀ ਹਾਲਾਤ ਰਹੇ। ਖੈਰ, ਅੱਜ ਦਾ ਦਿਨ ਸੀ ਜਿਹੜਾ ਕਿ ਜਿਹੜੇ ਉਮੀਦਵਾਰ ਹੁਣ ਮੈਦਾਨ ਦੇ ਵਿੱਚ ਨੇ ਉਹਨਾਂ ਨੂੰ ਚੋਣ ਨਿਸ਼ਾਨ ਮਿਲੇ ਹੈ ਤੇ ਨਾਲ ਜਿੱਥੇ-ਜਿੱਥੇ ਨਾਮ ਵਾਪਸ ਲੈਣੇ ਸਨ ਉਹ ਅੱਜ ਵਾਪਸੀ ਦਾ ਦਿਨ ਸੀ। ਖੈਰ, ਇਸ ਸਾਰੇ ਮਾਹੌਲ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪੰਚਾਇਤੀ ਚੋਣ ਪਿੜ ਨਾਮਜ਼ਦਗੀ ਦਾ ਦੌਰ ਲੰਘਿਆ, ਕਈ ਸਵਾਲ ਉੱਠੇ, ਫਿਰ ਪੜਤਾਲ ਹੋਈ, ਕਈ ਸਵਾਲ ਉੱਠੇ, ਕਈ ਸਵਾਲਾਂ ਦੇ ਘੇਰੇ ਦੇ ਵਿੱਚ ਵੱਜ ਗਿਆ ਇਹ ਪੰਚਾਇਤੀ ਚੋਣ ਪਿੜ। ਸ਼੍ਰੋਮਣੀ Akali Dal ਜਿਹੜੀ ਇਸ ਵੇਲੇ ਵਿਰੋਧੀ ਧਿਰ ਵਜੋਂ ਹੈ, ਉਸ ਦੇ ਮੁੱਖ ਦਫ਼ਤਰ ਕਹਿ ਲਈਏ ਕਿ ਚੰਡੀਗੜ੍ਹ ਦੇ ਵਿੱਚ ਅੱਜ ਇੱਕ ਮੁਫਤ ਕਾਨੂੰਨੀ ਜਿਹੜੀ ਸਹਾਇਤਾ ਦੇਣ ਵਾਸਤੇ ਉਮੀਦਵਾਰਾਂ ਲਈ ਉੱਥੇ ਕੈਂਪ ਲਗਾਇਆ ਗਿਆ। ਬਾਅਦ ਦੇ ਵਿੱਚ ਇੱਕ ਵੱਡਾ ਵਫਦ ਦਲਜੀਤ ਸਿੰਘ ਚੀਮਾ, ਐਨ.ਕੇ. ਸ਼ਰਮਾ ਤੇ ਅਰਸ਼ਦੀਪ ਸਿੰਘ ਕਲੇਰ ਦੀ ਅਗਵਾਈ ਹੇਠ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਮਿਲਦਾ ਹੈ। ਧੱਕੇਸ਼ਾਹੀ ਨੂੰ ਲੈ ਕੇ ਇੱਕ ਸੂਚੀ ਸੌਂਪੀ ਜਾਂਦੀ ਹੈ ਕਿ ਚੋਣਾਂ ਪਾਰਦਰਸ਼ੀ ਕਰਵਾਈਆਂ ਜਾਣ, ਜਿੱਥੇ ਧੱਕੇ ਹੋਏ ਨੇ ਉੱਥੇ ਮੁੜ ਗੌਰ ਹੋਏ। ਉਹ ਬਾਅਦ ਦੀ ਗੱਲ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਇਸ ਮਾਮਲੇ ਦੇ ਵਿੱਚ ਕੀ ਫੈਸਲਾ, ਕੀ ਨਿਰਣਾ ਲੈਂਦਾ ਹੈ। ਕਾਂਗਰਸ ਵੱਲੋਂ ਵੀ ਕਈ ਵੱਡੇ ਪੱਧਰ ਉੱਤੇ ਸਵਾਲ ਉਠਾਏ ਜਾ ਰਹੇ ਨੇ ਤੇ ਸੱਤਾ ਧਿਰ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਹੋਕਾ ਸੀ, ਜਿਵੇਂ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਤਕੀ ਸਰਬਸੰਮਤੀਆਂ ਉੱਤੇ ਵਧੇਰੇ ਫੋਕਸ ਕੀਤਾ, ਹੋਕਾ ਦਿੱਤਾ ਤੇ ਹੁੰਗਾਰਾ ਵੀ ਮਿਲਿਆ। ਖੈਰ, ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਿੰਡ ਸਤੌਜ ਦੇ ਵਿੱਚ ਕੀ ਹਾਲਾਤ ਰਹੇ, ਕਿਉਂਕਿ ਅੱਜ ਜਿਹੜੇ ਨਾਮ ਵਾਪਸੀ ਦਾ ਸਿਲਸਿਲਾ ਸੀ, ਦਿਨ ਸੀ, ਉਮੀਦਵਾਰਾਂ ਨੂੰ ਚੋਣ ਨਿਸ਼ਾਨ ਮਿਲਣੇ ਸਨ, ਕਿਉਂਕਿ ਇਸ ਤੋਂ ਪਹਿਲਾਂ ਸਤੌਜ ਪਿੰਡ ਦੇ ਵਿੱਚ ਸਰਬਸੰਮਤੀ ਵਾਲਾ ਮਾਹੌਲ ਨਹੀਂ ਸੀ ਬਣ ਸਕਿਆ। ਕਾਗਜ਼ ਭਰੇ ਗਏ ਸਨ, 4 ਉਮੀਦਵਾਰ ਮੈਦਾਨ ਦੇ ਵਿੱਚ ਸਨ। ਖੈਰ ਡਾਕਟਰ ਸਾਹਿਬ, ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਪਿੰਡ ਸਤੌਜ ਦੇ ਕੀ ਹਾਲਾਤ ਰਹੇ, ਕੀ ਉੱਥੇ ਸਰਬਸੰਮਤੀ ਹੋ ਪਾਈ ਹੈ ਜਾਂ ਨਹੀਂ? ਜੀ
ਭਿੰਡਰ ਸਾਹਿਬ, ਦੇਖੋ, ਪੰਚਾਇਤੀ ਚੋਣਾਂ ਦੇ ਵਿੱਚ ਲੋਕਾਂ ਨੇ ਬੜੀ ਸਰਗਰਮੀ ਦੇ ਨਾਲ ਹਿੱਸਾ ਲੈ ਰਹੇ ਨੇ ਪਿੰਡਾਂ ਦੇ ਵਿੱਚ, ਕਿਉਂਕਿ ਡੈਮੋਕ੍ਰੈਟਿਕ ਆਪਦਾ ਰਾਈਟ ਹੈ, ਉਸ ਦੇ ਸੰਬੰਧੀ ਚਰਚਾ ਪੂਰੀ ਤਰ੍ਹਾਂ ਜ਼ੋਰ ਸ਼ੋਰ ਦੇ ਨਾਲ ਪਾਰਟੀਸਪੇਸ਼ਨ ਕਰ ਰਹੇ ਨੇ। ਲਾਜ਼ਮੀ ਹੈ ਜਿਹੜੇ ਕਿ ਵੀਆਈਪੀ ਪਿੰਡ ਹੁੰਦੇ ਨੇ, ਜਿਸ ਤਰ੍ਹਾਂ ਕਿ ਮੰਤਰੀਆਂ ਦੇ ਜਾਂ ਮੁੱਖ ਮੰਤਰੀ ਦੇ, ਉੱਥੇ ਲਾਜ਼ਮੀ ਹੈ ਉੱਥੇ ਸਰਗਰਮੀਆਂ ਹੋਰ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਜਿਵੇਂ ਕਿ ਭਗਵੰਤ ਸਿੰਘ ਮਾਨ ਦੇ ਪਿੰਡ ਸਤੌਜ ਦੇ ਵਿੱਚ ਤੁਸੀਂ ਗੱਲ ਕੀਤੀ ਹੈ ਕਿ ਉੱਥੇ ਹੁਣ ਅੱਜ ਤਿੰਨ ਕੈਂਡੀਡੇਟ ਜਿਹੜੇ ਹੋਰ ਸੀਗੇ, ਚਾਰ ਕੈਂਡੀਡੇਟ ਨੇ ਪੇਪਰ ਭਰੇ ਸਨ ਸਰਪੰਚ ਦੀ ਚੋਣ ਦੇ ਵਾਸਤੇ, ਜਿਨ੍ਹਾਂ ਦੇ ਵਿੱਚੋਂ ਹਰਬੰਸ ਹੈਪੀ ਨਿਰਵਿਰੋਧ ਸਰਪੰਚ ਚੁਣੇ ਗਏ ਨੇ ਤੇ ਤਿੰਨ ਜਿਹੜੇ ਉਹਨਾਂ ਦੇ ਪ੍ਰਤੀਦਵੰਦੀ ਸਨ ਉਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਨੇ। ਇਸ ਸੰਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਪਿਛਲੇ ਦਿਨੀ ਆਪਣੇ ਪਿੰਡ ਗਏ ਸਨ ਤੇ ਉਹਨਾਂ ਨੇ ਇਹ ਜ਼ੋਰ ਲਾਇਆ ਸੀ ਵੀ ਇੱਥੇ ਸਰਬਸੰਮਤੀ ਨਾਲ ਨਿਰਵਿਰੋਧ ਸਰਪੰਚ ਚੁਣੋ, ਤੇ ਪਰੰਤੂ ਉਸ ਵੇਲੇ ਕਿਉਂਕਿ ਕਾਗਜ਼ ਭਰੇ ਗਏ ਸੀ ਤੇ ਉਹਨਾਂ ਨੇ ਬੇਸ਼ੱਕ ਆਪਣੇ ਪਿੰਡ ਦੇ ਵਿੱਚ ਸਾਰੀ ਤਰ੍ਹਾਂ ਦੀ ਤਲਖੀਆਂ ਮਿਟਾਉਣ ਦੇ ਲਈ ਆਪਣਾ ਬੇਨਤੀ ਕੀਤੀ ਜਾਂ ਆਪਣੇ ਤੌਰ ਤੇ ਆਪਣੇ ਵਿਚਾਰ ਰੱਖੇ ਸਨ ਪਿੰਡ ਵਾਸੀਆਂ ਦੇ ਲਈ। ਬੇਸ਼ੱਕ
ਡਾਕਟਰ ਸਾਹਿਬ, ਇੱਥੇ ਸਵਾਲ ਹੈ ਕਿ ਕੀ ਇਹ ਜਿਹੜੀ ਹੁਣ ਨਾਮ ਵਾਪਸ ਲਏ ਗਏ ਤਿੰਨ ਉਮੀਦਵਾਰਾਂ ਨੇ, ਤਾਂ ਕੀ ਇਹਨੂੰ ਹੁਣ ਆਪਾਂ ਸਰਬਸੰਮਤੀ ਮੰਨ ਸਕਦੇ ਹਾਂ ਕਾਨੂੰਨੀ ਲਿਹਾਜ਼ ਤੋਂ? ਕੀ ਇਹ ਕਿਸ ਸਟੇਜ ਦੇ ਵਿੱਚ ਇਹ ਹੁਣ ਚੋਣ ਹੋਏਗੀ? ਕਿਉਂਕਿ ਨਾਮ ਵਾਪਸ ਲੈਣ ਤੋਂ ਬਾਅਦ ਕੀ ਆਪਾਂ ਮੰਨਦੇ ਹਾਂ ਕਿ ਇਹਨੂੰ ਸਰਬਸੰਮਤੀ ਦੇ ਵਿੱਚ ਗਿਣੀ ਜਾਏਗੀ ਇਹ ਚੋਣ ਪਿੰਡ ਸਤੌਜ ਦੀ?
ਅਸਲ ਦੇ ਵਿੱਚ ਜੇ ਭਿੰਡਰ ਸਾਹਿਬ ਦੇਖਿਆ ਜਾਵੇ ਤਾਂ ਜਿਹੜੀ ਸਰਬਸੰਮਤੀ ਤਾਂ ਇਹ ਹੈ ਵੀ ਜਦੋਂ ਪਿੰਡ ਦੀ ਗ੍ਰਾਮ ਸਭਾ ਸਾਰੀ ਸਮੁੱਚਾ ਪਿੰਡ ਇਕੱਠਾ ਹੋਵੇ ਕਿਸੇ ਸਾਂਝੀ ਜਗ੍ਹਾ ਦੇ ਉੱਪਰ, ਸੱਥ ਦੇ ਵਿੱਚ ਜਾਂ ਥਾਈ ਦੇ ਵਿੱਚ ਜਾਂ ਦਰਵਾਜ਼ੇ 'ਚ, ਉੱਥੇ ਉਹ ਆਪਣਾ ਸਰਪੰਚ ਔਰ ਪੰਚਾਂ ਦੀ ਚੋਣ ਕਰਨ ਤੇ ਉਹਦੇ ਬਾਰੇ ਬਾਕਾਇਦਾ ਤੌਰ ਤੇ ਲਿਖ ਕੇ ਦੇਣ ਜਿਹੜੇ ਇੱਕ ਚੋਣ ਅਧਿਕਾਰੀ ਨੇ ਜੋ ਉਹਨਾਂ ਨੂੰ ਬਈ ਇਸ ਤਰ੍ਹਾਂ ਦੇ ਸਾਡੇ ਤਾਂ ਆਹ ਵਿਅਕਤੀ ਨੇ, ਕੋਈ ਇਸ ਤਰ੍ਹਾਂ ਦੀ ਚੋਣ ਨਹੀਂ ਇੱਥੇ ਹੋਏਗੀ, ਉਹਨਾਂ ਦੇ ਮੁਤਾਬਕ ਉਹ ਸਰਬਸੰਮਤੀ ਮੰਨੀ ਜਾ ਸਕਦੀ ਹੈ। ਹੁਣ ਕਿਉਂਕਿ ਚੋਣ ਪ੍ਰੋਸੈਸ ਚੱਲ ਚੁੱਕਿਆ ਸੀ, ਚੋਣ ਪ੍ਰੋਸੈਸ ਚੱਲਣ ਤੋਂ ਬਾਅਦ ਬਾਕਾਇਦਾ ਉਹਨਾਂ ਨੇ ਆਪਣੇ ਨਾਮਜ਼ਦਗੀ ਪੇਪਰ ਭਰੇ, ਉਹਨਾਂ ਦੀ ਪੜਤਾਲ ਹੋਈ, ਪੜਤਾਲ ਹੋਣ ਤੋਂ ਬਾਅਦ ਅੱਜ ਵਾਪਸੀ ਦਾ ਦਿਨ ਸੀ। ਇਸ ਸੰਬੰਧ ਦੇ ਵਿੱਚ ਬਹੁਤ ਸਾਰਾ ਕੁਝ ਉੱਠ ਰਿਹਾ ਹੈ, ਜਿਵੇਂ ਕਿ ਕੱਲ੍ਹ ਵੀ ਇਹ ਉੱਠ ਰਿਹਾ ਸੀ ਕਿ ਕੁਝ ਜਗ੍ਹਾ ਦੇ ਉੱਪਰ, ਕੁਝ ਥਾਵਾਂ ਦੇ ਉੱਪਰ ਸਰਪੰਚਾਂ ਦੇ ਜਾਂ ਪੰਚਾਂ ਦੇ ਜਿਹੜੇ ਨੋਮੀਨੇਸ਼ਨ ਪੇਪਰ ਰੱਦ ਕਰਕੇ ਦੂਸਰੇ ਜਿਹੜੇ ਉਮੀਦਵਾਰ ਸੀ ਜਿਤਾ ਦਿੱਤੇ ਗਏ ਤੇ ਸੱਤਾ ਧਿਰ ਵੱਲੋਂ ਇਹ ਵੀ ਇੱਕ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਉੱਥੇ ਵੀ ਸਰਬਸੰਮਤੀ ਹੋਊਗੀ, ਜਦ ਕਿ ਉਹਨਾਂ ਦੇ ਜਿਹੜੇ ਪ੍ਰਤੀਦਵੰਦੀ ਸੀ ਉਹ ਅਦਾਲਤਾਂ ਵੱਲ ਨੂੰ ਰੁਖ ਕੀਤਾ ਤੇ ਉਹਨਾਂ ਨੇ ਪਬਲਿਕਲੀ ਤੌਰ ਤੇ ਇਸ ਸੰਬੰਧ ਦੇ ਵਿੱਚ ਆਪਣੇ ਵਿਰੋਧ ਦਰਜ ਕੀਤੇ ਨੇ, ਮੁਜ਼ਾਹਰੇ ਕੀਤੇ ਨੇ, ਰਸਤੇ ਰੋਕੇ ਨੇ। ਹੁਣ ਇਸ ਤਰ੍ਹਾਂ ਦੇ ਸੰਦਰਭ ਦੇ ਵਿੱਚ ਇਹ ਨਹੀਂ ਕਿਹਾ ਜਾ ਸਕਦਾ ਕਿ ਸਰਬਸੰਮਤੀ ਹੋਈ ਹੈ, ਠੀਕ ਹੈ, ਕਿਉਂਕਿ ਜਦੋਂ ਪ੍ਰੋਸੈਸ ਚੱਲ ਚੁੱਕਿਆ ਤੇ ਉਹਦੇ ਵਿੱਚ ਉਮੀਦਵਾਰ ਆਪਣੇ ਖੜੇ ਹੋਏ ਸਨ। ਹੁਣ ਇਹਨੂੰ ਨਿਰਵਿਰੋਧ ਤਾਂ ਕਿਹਾ ਜਾ ਸਕਦਾ ਹੈ ਵੀ ਇਹਦਾ ਵਿਰੋਧ ਨਹੀਂ ਹੋਇਆ, ਕਿਸੇ ਨੇ ਨਹੀਂ ਕੀਤਾ ਤੇ ਨਿਰਵਿਰੋਧ ਉਹ ਚੁਣੇ ਗਏ ਨੇ। ਪਰ ਇਹਦੇ ਤੋਂ ਥੋੜਾ ਜਿਹਾ ਫਰਕ ਹੈ। ਤੇ ਇਸ ਸੰਬੰਧ ਦੇ ਵਿੱਚ ਜਿਵੇਂ ਕਿ ਕੱਲ੍ਹ ਦੇ ਜਿਹੜੀਆਂ ਘਟਨਾਵਾਂ ਜੇ ਪਰਸੋਂ ਦੀਆਂ ਹੋਈਆਂ ਨੇ, ਜਿੱਥੋਂ ਕੋਈ ਨੋਮੀਨੇਸ਼ਨ ਪੇਪਰ ਰੱਦ ਕੀਤੇ ਗਏ ਨੇ ਤੇ ਉਹ ਵਿਅਕਤੀ ਨੇ ਆਪਣਾ ਇਤਰਾਜ਼ ਜ਼ਾਹਰ ਕੀਤਾ। ਹੁਣ ਇਹਦੇ ਵਿੱਚੋਂ ਵੀ ਕੋਈ ਸੰਭਾਵਨਾਵਾਂ ਇਹ ਤੋਂ ਇਹ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਇਸ ਸੰਬੰਧ ਦੇ ਵਿੱਚ ਜਦੋਂ ਕਿ ਪਹਿਲਾਂ ਉਮੀਦਵਾਰ ਆਪਣੇ ਨੋਮੀਨੇਸ਼ਨ ਪੇਪਰ ਭਰ ਚੁੱਕੇ ਨੇ, ਉਹਨਾਂ ਦੇ ਉੱਪਰ ਕਿਸੇ ਕਿਸਮ ਦਾ ਕਈ ਤਰ੍ਹਾਂ ਦਾ ਦਬਾਅ ਪਿਆ ਹੋਵੇਗਾ। ਲਾਜ਼ਮੀ ਹੈ, ਸੱਤਾ ਧਿਰ ਦੇ ਵੱਲੋਂ ਆਪਣਾ ਹਰੇਕ ਹਰਬਾ ਵਰਤਿਆ ਜਾਂਦਾ ਹੈ ਤੇ ਆਮ ਵਿਅਕਤੀ ਸੱਤਾ ਦੇ ਨਾਲ, ਸਟੇਟ ਦੇ ਨਾਲ ਟੱਕਰ ਲੈਣ ਦੀ ਸਮਰੱਥਾ 'ਚ ਨਹੀਂ ਹੁੰਦਾ। ਇਸ ਕਰਕੇ ਇਹ ਵੀ ਹੋ ਸਕਦਾ ਹੈ ਵੀ ਉਹਨਾਂ ਦੇ ਉੱਪਰ ਦਬਾਅ ਜਾਂ ਉਹਨਾਂ ਨੂੰ ਕਿਸੇ ਹੋਰ ਤਰ੍ਹਾਂ ਦੀ ਕੋਈ ਨਾ ਕੋਈ ਗੱਲਬਾਤ ਤੋਂ ਬਾਅਦ ਹੀ ਉਹਨਾਂ ਨੇ ਪੇਪਰ ਵਾਪਸ ਲਏ ਹੋਣਗੇ। ਪਰੰਤੂ ਇਹ ਅੱਛਾ ਹੈ ਕਿ ਅੱਛਾ, ਤਾਂ ਸਭ ਤੋਂ ਸਰਬਸੰਮਤੀ ਤਾਂ ਉਹੀ ਮੰਨੀ ਜਾ ਸਕਦੀ ਹੈ ਨਾ ਜੇਕਰ ਪਿੰਡ ਸਾਰਾ ਸਮੁੱਚਾ ਪਿੰਡ ਆਪਣੇ ਤੌਰ ਤੇ ਕਹੇ ਵੀ ਅਸੀਂ ਕੋਈ ਹੋਰ ਨੂੰ ਨਹੀਂ, ਅਸੀਂ ਇੱਕ ਵਿਅਕਤੀ ਨੂੰ। ਪਰੰਤੂ ਇਸ ਤਰ੍ਹਾਂ ਦੀਆਂ ਬਹੁਤ ਹੀ ਰੇਅਰ ਘਟਨਾਵਾਂ ਹੁੰਦੀਆਂ ਨੇ ਜਾਂ ਰੇਅਰ ਹੀ ਕੋਈ
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਤੁਹਾਡੇ ਕਹਿਣ ਦਾ ਭਾਵ ਕਿ ਸਰਬਸੰਮਤੀ ਸਹੀ ਮਾਇਨੇ ਦੇ ਵਿੱਚ ਉਹੀ ਮੰਨੀ ਜਾਂਦੀ ਹੈ ਜਿੱਥੇ ਸਾਰਾ ਪਿੰਡ ਇੱਕ ਸੱਥ ਦੇ ਵਿੱਚ ਜੁੜਦਾ ਹੈ, ਫਿਰ ਇੱਕ ਬੰਦੇ ਉੱਤੇ ਨਿਰਣਾ ਹੁੰਦਾ ਹੈ, ਫੈਸਲਾ ਹੁੰਦਾ ਹੈ, ਵਿਚਾਰ ਹੁੰਦੀ ਹੈ, ਸਾਰਾ ਪਿੰਡ ਸਾਰੇ ਵੋਟਰ ਸਹਿਮਤ ਹੁੰਦੇ ਹੈ। ਉਹ ਗ੍ਰਾਮ ਸਭਾ ਦੀ ਗੱਲ ਬਿਲਕੁਲ ਡਾਕਟਰ ਸਾਹਿਬ ਕਿ ਫਿਰ ਉਸ ਬੰਦੇ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਾਰੇ ਵੱਲੋਂ ਹਾਰ ਪਾ ਦਿੱਤਾ ਜਾਂਦਾ ਵੀ ਇਹ ਸਾਡੇ ਚੁਣੇ ਗਏ ਨੇ, ਨੁਮਾਇੰਦੇ ਨੇ, ਸਰਪੰਚ ਨੇ। ਪਰ ਜਦੋਂ ਅਗਲੀ ਪ੍ਰਕਿਰਿਆ ਹੋ ਤੁਰ ਪੈਣੀ, ਕਾਗਜ਼ੀ ਪੱਤਰੀ ਪੜਤਾਲ ਵੀ ਹੋ ਉੱਠਣੀ ਉਸ ਉਮੀਦਵਾਰਾਂ ਦੀ, ਤੇ ਫਿਰ ਅੱਗੇ ਜਾ ਕੇ ਇੱਕ ਸਰਕਾਰ ਵੱਲੋਂ ਜਿਹੜਾ ਪੰਚਾਇਤੀ ਰਾਜ ਐਕਟ ਵੱਲੋਂ ਜਾਂ ਚੋਣ ਕਮਿਸ਼ਨ ਵੱਲੋਂ ਦਿੱਤੀ ਵਿਵਸਥਾ ਕਿ ਇੱਕ ਮੌਕਾ ਤੁਹਾਨੂੰ ਫੇਰ ਹੈ ਕਿ ਜੇਕਰ ਤੁਸੀਂ ਪਿੰਡ ਦੇ ਵਿੱਚ VOTING ਨਹੀਂ ਕਰਾਉਣਾ ਚਾਹੁੰਦੇ, ਆਪਣੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੁੰਦੇ ਹੋ, ਤਾਂ ਨਾਮ ਵਾਪਸੀ ਦਾ ਦਿਨ ਤੁਹਾਡੇ ਕੋਲ ਅੱਜ ਹੈਗਾ, ਜਿਵੇਂ ਅੱਜ ਦਾ ਦਿਨ ਸੀ। ਖੈਰ ਅੱਜ ਬਾਕੀ ਤਿੰਨ ਨੇ ਉੱਥੇ ਦੇ ਨਾਮ ਵਾਪਸ ਲੈ ਲਏ ਤੇ ਹਰਬੰਸ ਸਿੰਘ ਹੈਪੀ ਉੱਥੋਂ ਦੇ ਜਿਹੜੇ ਸਰਪੰਚ ਚੁਣੇ ਗਏ ਨੇ ਸਤੌਜ ਪਿੰਡ ਦੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪਿੰਡ। ਇਹ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਦਾ ਜਿਹੜਾ ਪਿੰਡ ਹੈ ਉਹਦੇ ਤੇ ਇੱਕ ਫੋਕਸ ਹੁੰਦਾ ਹੈ ਤੇ ਹਰਬੰਸ ਸਿੰਘ ਉੱਥੋਂ ਦੇ ਸਰਪੰਚ ਚੁਣੇ ਗਏ ਹੈ। ਖੈਰ ਡਾਕਟਰ ਸਾਹਿਬ, ਸਵਾਲ ਇੱਕ ਹੋਰ ਹੈ, ਜਦੋਂ ਨਾਮ ਵਾਪਸ ਲਏ ਜਾਂਦੇ ਹੈ ਮਗਰ ਇੱਕ ਕੈਂਡੀਡੇਟ ਰਹਿ ਗਿਆ, ਉਹ ਅਧਿਕਾਰਤ ਤੌਰ ਤੇ ਇਹ ਚੋਣ ਜਿੱਤੀ ਗਈ ਮੰਨੀ ਜਾਂਦੀ ਹੈ ਇੱਥੇ ਇਸ ਪੋਜੀਸ਼ਨ 'ਚ ਆਣ ਕੇ, ਫਿਰ ਕੀ ਚੋਣ ਨਿਸ਼ਾਨ ਮਿਲਦਾ ਹੈ ਜਾਂ ਫਿਰ ਜੇਤੂ ਹੀ ਐਲਾਨ ਦਿੱਤਾ ਜਾਂਦਾ ਹੈ ਉਮੀਦਵਾਰ ਨੂੰ?
ਹੁਣ ਜਦੋਂ ਭਿੰਡਰ ਸਾਹਿਬ ਕੋਈ ਉਮੀਦਵਾਰ ਹੀ ਨਹੀਂ, ਚੋਣ ਨਿਸ਼ਾਨ ਤਾਂ ਉਹਦੇ ਤੇ ਅਲਾਟ ਕਰਨ ਦਾ ਮਤਲਬ ਹੀ ਨਹੀਂ, ਉਹਦੇ ਤੇ ਸਿੱਧਾ ਉਹਦੇ ਤੇ ਜਿਹੜੇ ਚੋਣ ਅਧਿਕਾਰੀ ਨੇ ਉਹ ਲਿਖ ਕੇ ਲਾ ਦੇਣਗੇ ਨਿਰਵਿਰੋਧ ਚੁਣੇ ਜਾਂਦੇ ਨੇ, ਡਿਕਲੇਅਰ ਕਰ ਸਕਦੇ ਨੇ ਕਿਉਂਕਿ ਉਹਨਾਂ ਦੇ ਪਾਸ ਅਧਿਕਾਰ ਹੈ।
ਜੀ। ਹੂੰ
ਜਦੋਂ ਉਹਦਾ ਕੋਈ ਹੈ ਹੀ ਨਹੀਂ ਇਹਦੇ ਮੁਕਾਬਲੇ ਵਿੱਚ, ਇਹਦੀ ਚੋਣ ਨਹੀਂ ਹੋਏਗੀ, ਉਹ ਨਿਰਵਿਰੋਧ ਚੁਣਿਆ ਗਿਆ।
ਹੂੰ ਹੂੰ ਕਹਿੰਦਾ ਭਾਵ ਕਿ ਅੱਜ ਵੱਡੇ ਪੱਧਰ ਉੱਤੇ ਬਹੁਤ ਸਾਰੀਆਂ ਥਾਵਾਂ ਤੇ ਨਿਰਵਿਰੋਧ ਚੁਣੇ ਜਾਣ ਦੀਆਂ ਵੀ ਖਬਰਾਂ ਆਈਆਂ ਨੇ। ਖੈਰ ਅੱਜ ਇੱਕ ਮੌਕਾ ਵੀ ਸੀ, ਪਰ ਇਹ ਨਿਰਵਿਰੋਧ ਤੇ ਸਰਬਸੰਮਤੀ ਦੇ ਵਿੱਚ ਕਾਨੂੰਨੀ ਲਿਹਾਜ਼ ਉੱਤੇ, ਭਾਈਚਾਰਕ ਲਿਹਾਜ਼ ਉੱਤੇ, ਸਮਾਜਿਕ ਲਿਹਾਜ਼ ਉੱਤੇ ਕਿਤੇ ਨਾ ਕਿਤੇ ਡਿਫਰੈਂਸ, ਫਰਕ ਜ਼ਰੂਰ ਹੈ। ਖੈਰ ਗੱਲ ਸਤੌਜ ਪਿੰਡ ਦੀ ਕਰ ਰਹੇ ਹਾਂ। ਹਰਬੰਸ ਸਿੰਘ ਨੇ ਪਿਛਲੀ ਵਾਰ ਵੀ ਚੋਣ ਲੜੀ ਸੀ ਡਾਕਟਰ ਸਾਹਿਬ, ਤੇ ਉਦੋਂ ਇਹ 625 ਵੋਟਾਂ ਦੇ ਨਾਲ ਹਾਰ ਗਏ ਸਨ, ਮਾਤ ਖਾ ਗਏ ਸਨ। ਆਮ ਆਦਮੀ ਪਾਰਟੀ ਦੇ ਇਹ ਵਰਕਰ ਵੀ ਨੇ, ਕੁੱਲ ਮਿਲਾ ਕੇ ਨੌਜਵਾਨ ਚਿਹਰਾ ਨੇ। ਪਿਛਲੀ ਵਾਰ ਉੱਥੇ ਚਰਨ ਸਿੰਘ ਉਹਨਾਂ ਦੇ ਘਰੋਂ ਬੀਬੀ ਕਿਰਨਪਾਲ ਕੌਰ ਜੇਤੂ ਰਹੇ ਸਨ, ਤੇ ਐਤਕੀ ਕਿਉਂਕਿ ਇਹ ਸਾਰਾ ਮਾਹੌਲ ਸਰਬਸੰਮਤੀ ਟਾਈਪ ਹੀ ਹੋ ਗਿਆ ਉੱਥੇ, ਭਾਵੇਂ ਕਿ ਮਾਮਲਾ ਨਿਰਵਿਰੋਧ ਹੈ, ਪਰ ਇਹ ਹਰਬੰਸ ਸਿੰਘ ਹੈਪੀ ਦਾ ਇਹ ਦੂਜਾ ਯਤਨ ਸੀ ਜਿਹਦੇ ਵਿੱਚ ਸਫਲ ਹੋਏ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਦੇਖੋ ਲਾਜ਼ਮੀ ਹੁੰਦਾ ਹੈਗਾ, ਜਿਹੜੀ ਸੱਤਾ ਧਿਰ ਹੈ ਜਾਂ ਜਿਹੜੀ ਭਾਰੂ ਧਿਰ ਹੈ, ਉਹ ਲਾਜ਼ਮੀ ਆਪਦੇ ਹਮਦਰਦ ਨੂੰ, ਆਪਣੀ ਪਾਰਟੀ ਦੇ ਵਰਕਰ ਨੂੰ ਜ਼ਰੂਰ ਸਰਪੰਚ ਬਣਾਉਣਾ ਜਾਂ ਪੰਚ ਬਣਾਉਣਾ ਚਾਹੁੰਦੀ ਹੁੰਦੀ ਹੈ। ਪਰੰਤੂ ਕਈ ਵਾਰ ਲੋਕਾਂ ਦੇ ਵਿੱਚ ਉਹਨਾਂ ਦੀ ਪਾਪੂਲੈਰਿਟੀ ਉਸ ਤਰ੍ਹਾਂ ਨਹੀਂ ਹੁੰਦੀ, ਪਰੰਤੂ ਕਈ ਜਗ੍ਹਾ ਦੇ ਉੱਪਰ ਅਜਿਹੇ ਵਿਅਕਤੀ ਵੀ ਹੁੰਦੇ ਨੇ, ਲੋਕਾਂ 'ਚ ਵੀ ਪਾਪੂਲਰ ਹੁੰਦੇ ਨੇ ਤੇ ਉਹਨਾਂ ਨੂੰ ਰਾਜ ਸੱਤਾ ਵੀ ਪੂਰੀ ਤਰ੍ਹਾਂ ਮਾਨ ਤਾਨ ਦਿੰਦੀ ਹੈ। ਉੱਥੇ ਫਿਰ ਉਹ ਸਰਬਸੰਮਤੀ ਬਿਲਕੁਲ ਸਾਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਜਦੋਂ ਕੋਈ ਸਿਆਸਤ ਨਹੀਂ ਹੁੰਦੀ, ਉੱਥੇ ਸਰਬਸੰਮਤੀ ਵੀ ਹੋ ਜਾਂਦੀ ਹੈ। ਪਰ ਕਈ ਥਾਂ ਦੇ ਉੱਪਰ ਇਸ ਤਰ੍ਹਾਂ ਦਾ ਸਿੱਧਾ ਜਾਂ ਸਿੱਧਾ ਦਬਾਅ ਪਾਇਆ ਜਾਂਦਾ, ਦਬਾਅ ਪਾ ਕੇ ਉਸ ਤਰ੍ਹਾਂ ਜਾਂ ਤਾਂ ਕੈਂਡੀਡੇਟ ਨੂੰ ਉੱਠਣੇ ਨਹੀਂ ਦਿੱਤਾ ਜਾਂਦਾ, ਖੜਾ ਨਹੀਂ ਹੋਣ ਦਿੱਤਾ ਜਾਂਦਾ, ਜਾਂ ਫਿਰ ਉਹਨਾਂ ਦੇ ਕਾਗਜ਼ ਰੱਦ ਕਰਾ ਦਿੱਤੇ ਜਾਂਦੇ ਨੇ, ਜਾਂ ਉਹਨਾਂ ਨੂੰ NOC ਵਗੈਰਾ ਲੈਣ ਦੇ ਵਿੱਚ ਰੁਕਾਵਟਾਂ ਪਾਈਆਂ ਜਾਂਦੀਆਂ ਨੇ, ਤੇ ਜਾਂ ਫਿਰ ਉਹਨਾਂ ਦੇ ਕਾਗਜ਼ ਰੱਦ ਕਰਵਾਏ ਜਾਂਦੇ ਨੇ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਪਿਛਲੇ ਦਿਨੀ ਆਪਾਂ ਦੇਖਿਆ, ਮਾਝੇ ਦੇ ਵਿੱਚ ਵੀ, ਫਿਰੋਜ਼ਪੁਰ ਵੱਲ ਵੀ ਇਸ ਤਰ੍ਹਾਂ ਦੇ ਬਹੁਤ ਵੱਡੀ ਤਰ੍ਹਾਂ ਤੇ ਮਤਲਬ ਵਿਅਕਤੀਆਂ ਦੇ ਕਲੈਸ਼ ਵੀ ਹੋਏ ਨੇ, ਕਿ ਗੋਲੀਆਂ ਵੀ ਚੱਲੀਆਂ ਨੇ, ਇਸ ਤਰ੍ਹਾਂ ਦਾ ਵੀ ਕਾਰਜ ਹੋ ਜਾਂਦਾ ਕਈ ਵਾਰ ਇਸ ਤਰ੍ਹਾਂ ਦੇ।
ਜੀ ਬਿਲਕੁਲ, ਜਿਵੇਂ ਫਿਰੋਜ਼ਪੁਰ ਵਰਕਰਾਂ ਦੇ ਸਮਰਥਕਾਂ ਦੇ ਵਿੱਚ ਗੋਲੀ ਚੱਲੀ ਹੈ। ਅੱਜ ਅਜਿਹੀ ਇੱਕ ਬੜੀ ਮੰਦਭਾਗੀ ਖਬਰ ਹੋਰ ਵੀ ਆਈ ਹੈ ਡਾਕਟਰ ਸਾਹਿਬ, ਮਾਝੇ ਇਲਾਕੇ ਦੇ ਵਿੱਚ ਪੱਟੀ ਚੋਂ, ਜਿੱਥੇ ਇੱਕ ਕਹਿ ਸਕਦੇ ਹਾਂ ਕਿ ਸੁਪਰ ਸਰਪੰਚ, ਜਿਹੜੇ ਸਰਪੰਚ ਬਣਾਉਂਦੇ ਆ, ਉਹ ਇਸ ਹਮਲੇ ਦਾ ਸ਼ਿਕਾਰ ਹੋਏ ਨੇ। ਬੜੀ ਦਰਦਨਾਕ ਘਟਨਾ। ਡਾਕਟਰ ਸਾਹਿਬ, ਉਹ ਕੀ ਹੈ ਥੋੜਾ ਦੱਸਿਓ।
ਇਹ ਭਿੰਡਰ ਸਾਹਿਬ, ਪੱਟੀ ਹਲਕੇ ਦੇ ਵਿੱਚ ਸਰਦਾਰ ਰਾਜਵਿੰਦਰ ਸਿੰਘ ਉਰਫ ਰਾਜ ਤਲਵੰਡੀ ਦੀ ਮੌਤ ਹੋਈ ਹੈ, ਉਹਨਾਂ ਦੇ ਗੋਲੀਆਂ ਲੱਗੀਆਂ ਨੇਗੀਆਂ। ਉਹਨਾਂ ਦੀ ਸਮਰਥਕ ਐਸਸੀ ਸਰਪੰਚ ਸੀ ਪਿੰਡ ਦਾ, ਜਿਹੜਾ ਕਿ ਤਲਵੰਡੀ ਮੋਹਰ ਸਿੰਘ ਦੀ ਐਸਸੀ ਸਰਪੰਚ ਸੀ, ਉਹ ਨਿਰਵਿਰੋਧ ਚੁਣੀ ਗਈ ਸੀਗੀ। ਉੱਥੋਂ ਉਹ ਆਪਣੇ ਤਲਵੰਡੀ ਸਾਹਿਬ ਪੱਟੀ ਬਲਾਕ ਦੇ ਵਿੱਚੋਂ ਉਹਦੀ ਜਿੱਤ ਦਾ ਲੈ ਕੇ ਆਪਣੀ ਜਾ ਰਹੇ ਸਨ। ਰਸਤੇ ਦੇ ਵਿੱਚ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਸਰਪੰਚ ਦੀ ਵਧਾਈ ਦਿੱਤੀ ਤੇ ਨਾਲ ਹੀ ਉਹਨਾਂ ਤੇ ਗੋਲੀਆਂ ਚਲਾਤੀਆਂ ਤੇ ਇਹਦੇ ਵਿੱਚ ਤਲਵੰਡੀ ਤੇ ਮਾਰੇ ਗਏ। ਤੇ ਇਸ ਤਰ੍ਹਾਂ ਦਾ ਇਹਦੇ ਤੋਂ ਇਹ ਲੱਗਦਾ ਹੈ ਕਿਉਂਕਿ ਜਿਹੜੇ ਇਹ ਕਿੰਗ ਮੇਕਰ ਸਨ
ਕਹਿੰਦਾ ਭਾਵ ਕਿ ਰੰਜਿਸ਼ ਪੈਦਾ ਹੋ ਗਈ, ਭਾਵੇਂ ਕਿ ਨਿਰਵਿਰੋਧ ਵਾਲਾ ਮਾਮਲਾ ਇੱਥੇ ਵੀ ਉਦਾਂ ਹੀ ਆਇਆ ਕਿ ਜਦੋਂ ਨਿਰਵਿਰੋਧ ਮਤਲਬ ਕਿ ਕੋਈ ਦਬਾਅ ਬਣਿਆ ਕਾਗਜ਼ਾਂ ਵਾਪਸ ਲੈਣ ਦਾ, ਇਸ ਤਰ੍ਹਾਂ ਦੇ ਹਾਲਾਤ ਬਣੇ, ਫਿਰ ਰੰਜਿਸ਼ ਇੰਨੀ ਵਧੀ ਕਿ ਗੱਲ ਗੋਲੀ ਤੱਕ ਗਈ। ਉਸ ਤੋਂ ਬਾਅਦ ਇੱਕ ਨੌਜਵਾਨ ਪੰਜਾਬ ਦਾ ਉਹ ਹਮੇਸ਼ਾ ਲਈ ਜਿਹੜੀ ਦਮ ਤੋੜ ਗਿਆ। ਜੀ।
ਬਾਕੀ ਤਾਂ ਦੇਖੋ ਭਿੰਡਰ ਸਾਹਿਬ, ਉਹਦਾ ਜਦੋਂ ਪੜਤਾਲ ਹੋਗੀ ਪਤਾ ਲੱਗੇਗਾ, ਜਿਸ ਤਰ੍ਹਾਂ ਦੀ ਰਿਪੋਰਟ ਆ ਰਹੀ ਹੈ ਵੀ ਕਿਉਂਕਿ ਰਾਜਵਿੰਦਰ ਸਿੰਘ ਤਲਵੰਡੀ ਰੂਲਿੰਗ ਪਾਰਟੀ ਦੇ ਸਰਗਰਮ ਲੀਡਰ ਵੀ ਸਨ ਤੇ ਪੂਰੀ ਤਰ੍ਹਾਂ ਕਰਤਾ ਧਰਤਾ ਵੀ ਸਨ। ਇਹ ਹੋ ਸਕਦਾ ਉਹਨਾਂ ਨੇ ਆਪਣਾ ਕੋਈ ਪ੍ਰਭਾਵ ਵਰਤਿਆ ਹੋਊਗਾ ਨਿਰਵਿਰੋਧ ਬਣਾਉਣ ਦੇ ਵਿੱਚ, ਇਸ ਤਰ੍ਹਾਂ ਵਿਰੋਧੀਆਂ ਨੂੰ ਨਹੀਂ ਰਾਸ ਆਇਆ ਤੇ ਉਹਨਾਂ ਨੇ ਆਪਣਾ ਗੁੱਸਾ ਇਸ ਤਰ੍ਹਾਂ ਜ਼ਾਹਰ ਕਰ ਦਿੱਤਾ, ਜਿਹੜਾ ਕਿ ਬਹੁਤ ਮੰਦਭਾਗਾ ਇੱਕ ਨੌਜਵਾਨ ਦੀ ਇਸ ਤਰ੍ਹਾਂ
ਬਲਕਿ ਡਾਕਟਰ ਸਾਹਿਬ, ਅਜਿਹੀਆਂ ਘਟਨਾਵਾਂ ਜਿੱਥੇ ਇੱਕ ਬੰਨੇ ਸਰਬਸੰਮਤੀ ਵੀ ਕੁਝ ਪਿੰਡਾਂ ਦੇ ਵਿੱਚ ਹੋਈ, ਇਹ ਗੱਲ ਗਈ ਕਿ ਵੀ ਜਦੋਂ ਪੰਚਾਇਤੀ ਪਿੜ ਵੱਜਦਾ ਤਾਂ ਕਈ ਯਾਨੀ ਕਿ ਰੰਜਿਸ਼ ਦਾ ਮਾਹੌਲ ਬਣਦਾ ਹੈ, ਕਿਉਂ ਨਾ ਆਪਾਂ ਸਰਬਸੰਮਤੀ ਕਰ ਲਈਏ, ਇਹ ਪਿੰਡਾਂ ਦੇ ਵਿੱਚ ਇਹ ਗੱਲ ਵੀ ਹੋਈ, ਪਰ ਨਾਲ ਅੱਗੇ ਜਾ ਕੇ ਰੰਜਿਸ਼ ਵੀ ਬਣੀ ਹੈ ਕਈ ਥਾਵਾਂ ਦੇ ਵਿੱਚ। ਅੱਜ ਵੀ ਕਈ ਥਾਵਾਂ ਉੱਤੇ ਰੋਸ ਧਰਨੇ ਚੱਲ ਰਹੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਪਰ ਡਾਕਟਰ ਸਾਹਿਬ, ਇੱਥੇ ਇੱਕ ਹੋਰ ਸਵਾਲ ਵੱਖਰੀ ਤਰ੍ਹਾਂ ਦਾ ਹੈ। ਇਸ ਪੰਚਾਇਤੀ ਚੋਣ ਪਿੜ ਦੇ ਵਿੱਚ ਕਦੇ ਵੀ ਕੋਈ ਸਿਆਸੀ ਧਿਰ ਸਿੱਧੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਨਹੀਂ ਉਤਰੀ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਜੇਕਰ ਆਪਾਂ ਗੱਲ ਕਰ ਲਈਏ ਜਦੋਂ ਦਾ ਇਹ ਪੰਚਾਇਤੀ ਰਾਜ ਐਕਟ ਸ਼ੁਰੂ ਹੋਇਆ ਜਾਂ ਪੰਚਾਇਤੀ ਚੋਣਾਂ ਸ਼ੁਰੂ ਹੋਈਆਂ ਨੇ। ਕਦੇ ਨਾ ਕਦੇ ਇੱਕਾ ਦੁੱਕਾ ਗੱਲ ਸਾਹਮਣੇ ਆ ਗਈ ਹੋਵੇ, ਕਿਸੇ ਸਿਆਸੀ ਧਿਰ ਨੇ ਸਿੱਧਾ ਆਪਣਾ ਵਿੱਚ ਹਿੱਸਾ ਲਿਆ ਹੋਵੇ ਆਪਣੇ ਚੋਣ ਨਿਸ਼ਾਨ ਉੱਤੇ, ਪਰੰਤੂ ਬਹੁਤ ਘੱਟ ਹੋਏਗਾ ਅਜਿਹਾ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਸਿਆਸੀ ਧਿਰ ਇਸ ਚੋਣ ਪਿੜ ਤੋਂ ਲਾਂਭੇ ਹੀ ਰਹੀ ਹਰੇਕ। ਤੇ ਐਤਕੀ ਤਾਂ ਬਕਾਇਦਾ ਇਸ ਮਾਨ ਸਰਕਾਰ ਨੇ ਇੱਕ ਪ੍ਰੋਵੀਜ਼ਨ ਲਿਆ ਕੇ ਜਿਹੜੀ ਮਾੜੀ ਮੋਟੀ ਗੁੰਜਾਇਸ਼ ਸੀਗਾ ਉਸ ਐਕਟ ਦੇ ਵਿੱਚ ਕਿ ਸਿਆਸੀ ਧਿਰ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਸਕਦੀ, ਉਹ ਵੀ ਹਟਾ ਦਿੱਤੀ ਗਈ ਐਕਟ ਦੇ ਵਿੱਚੋਂ। ਪਰ ਅਜਿਹੇ ਦੇ ਬਾਵਜੂਦ ਸਾਰੀਆਂ ਸਿਆਸੀ ਧਿਰਾਂ ਇਹ ਪੰਚਾਇਤੀ ਚੋਣ ਪਿੜ ਦੇ ਵਿੱਚ ਵੱਡੀ ਸਰਗਰਮੀ ਵਿਖਾ ਰਹੀਆਂ ਨੇ, ਵੱਡੀ ਚਿੰਤਾ ਦੇ ਵਿੱਚ ਨੇ। ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ? ਸ਼੍ਰੋਮਣੀ Akali Dal ਨੇ ਤਾਂ ਅੱਜ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਲਿਆ ਕਿ ਚੰਡੀਗੜ੍ਹ ਮੁੱਖ ਦਫ਼ਤਰ ਦੇ ਵਿੱਚ ਇੱਕ ਕੈਂਪ ਲਗਾਇਆ ਜਿਹੜਾ ਮੁਫਤ ਕਾਨੂੰਨੀ ਸਹਾਇਤਾ ਦੇਣ ਵਾਸਤੇ, ਜਿਨ੍ਹਾਂ ਦੇ ਨਾਲ ਧੱਕੇ ਹੋਏ ਨੇ ਜਾਂ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਜਾਂ ਜਿਨ੍ਹਾਂ ਨੂੰ ਕਾਗਜ਼ ਭਰ ਨਹੀਂ ਦਿੱਤੇ ਗਏ ਜਾਂ ਤਰੁੱਟੀਆਂ ਕਰ ਦਿੱਤੀਆਂ ਗਈਆਂ। ਬਕਾਇਦਾ ਉਸ ਤੋਂ ਬਾਅਦ ਉਹ ਇੱਕ ਸੂਚੀ ਇੱਕ ਵਫਦ ਜਾਂਦਾ ਹੈ, ਐਨ ਕੇ ਸ਼ਰਮਾ ਜੀ ਦੇ ਵਿੱਚ ਸ਼ਾਮਲ ਹੁੰਦੇ ਨੇ, ਡਾਕਟਰ ਦਲਜੀਤ ਸਿੰਘ ਚੀਮਾ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਉਹ ਫਿਰ ਸਟੇਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਵੀ ਜਾਂਦੇ ਆ, ਅਜਿਹਾ ਸਾਰਾ ਵਿਅੋਰਾ ਦਿੰਦੇ ਆ। ਇਲੈਕਸ਼ਨ ਦੇ ਪਾਰਦਰਸ਼ੀ ਦੀ ਗੱਲ ਹੁੰਦੀ ਹੈ, ਕਿਉਂ ਨਾ ਕਿਤੇ ਜੇ ਰੱਦ ਹੋਣ ਦਾ ਮਾਮਲਾ ਰੱਦ ਹੋਏ, ਅਜਿਹੀ ਤਰ੍ਹਾਂ ਦੀ ਆਵਾਜ਼ ਸ਼੍ਰੋਮਣੀ Akali Dal ਵੱਲੋਂ ਉਠਾਈ ਜਾਂਦੀ ਹੈ। ਇਸੇ ਤਰ੍ਹਾਂ ਪਿਛਲੇ ਸਮੇਂ ਆਪਾਂ ਦੇਖਿਆ ਹੀ ਹੈ ਕਿ ਵਿਰੋਧੀ ਧਿਰ ਜਿਹੜੀ ਮੁੱਖ ਵਿਰੋਧੀ ਧਿਰ ਕਾਂਗਰਸ ਵੀ ਬੜੀ ਸਰਗਰਮ ਰਹੀ ਹੁਣ ਤੱਕ ਵੀ, ਖੈਰ ਉਹਦੇ ਆਗੂ ਸਟੇਟ ਇਲੈਕਸ਼ਨ ਕਮਿਸ਼ਨ ਤੱਕ ਵੀ ਅਪਰੋਚ ਕੀਤੀ, ਇੱਥੋਂ ਤੱਕ ਕਿ ਸਦਾ ਧਿਰ ਕਹਿ ਲਈਏ ਕਿ ਆਪ ਦੇ ਜਿਹੜੇ ਇਸ ਵੇਲੇ ਆਗੂ ਨੇ ਜਾਂ ਵਿੱਤ ਮੰਤਰੀ ਨੇ ਹਰਪਾਲ ਚੀਮਾ, ਉਹ ਖੁਦ ਇਸ ਚਿੰਤਾ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਤੱਕ ਪਿਛਲੇ ਸਮੇਂ ਉਹ ਗਏ। ਪਰ ਜਦੋਂ ਸਿਆਸੀ ਪਾਰਟੀਆਂ ਨੇ ਇਹਦੇ ਵਿੱਚ ਚੋਣ ਲੜਨੀ ਹੀ ਨਹੀਂ, ਫਿਰ ਇੰਨੀ ਚਿੰਤਾ ਦੇ ਵਿੱਚ ਕਿਉਂ ਪੈ ਗਈਆਂ ਨੇ ਇਹ ਸਿਆਸੀ ਧਿਰਾਂ? ਇਹ ਇੱਕ ਵੱਖਰੀ ਤਰ੍ਹਾਂ ਦਾ ਸਵਾਲ ਹੈ ਡਾਕਟਰ ਸਾਹਿਬ।
ਭਿੰਡਰ ਸਾਹਿਬ, ਕਹਿਣ ਨੂੰ ਤਾਂ ਰਾਜਨੀਤੀ ਦੇ ਵਿੱਚ ਜੋ ਕਿਹਾ ਜਾਂਦਾ, ਪਰੰਤੂ ਉਹ ਅਸਲ 'ਚ ਹੁੰਦਾ ਨਹੀਂ ਹੈਗਾ। ਕਹਿਣ ਨੂੰ ਤਾਂ ਸਰਕਾਰ ਨੇ ਕਾਨੂੰਨ ਵੀ ਬਣਾ ਦਿੱਤਾ ਹੈ ਬਈ ਕੋਈ ਵੀ ਪਾਰਟੀ ਇਸ ਤਰ੍ਹਾਂ ਦਾ ਇਹਦੇ ਵਿੱਚ ਦਖਲ ਨਹੀਂ ਦੇਵੇਗੀ, ਪਰੰਤੂ ਪਿਛਲੇ ਸਮੇਂ ਤੋਂ ਹੈ, ਇਹ ਕੋਈ ਅੱਜ ਤੋਂ ਨਹੀਂ। ਰਾਜਸੀ ਪਾਰਟੀਆਂ ਬੇਸ਼ੱਕ ਆਪਣੇ ਚੋਣ ਨਿਸ਼ਾਨ ਤੇ ਨਹੀਂ ਚੋਣ ਲੜਾਉਂਦੇ, ਪਰੰਤੂ ਇਹਦੇ ਵਿੱਚ ਪੂਰੀ ਤਰ੍ਹਾਂ ਸਰਗਰਮੀ ਨਾਲ ਪਾਰਟੀਸਪੇਟ ਕਰਦੇ ਸੀ, ਆਪਣੇ ਉਮੀਦਵਾਰ ਖੜੇ ਕਰਾਉਂਦੇ ਸੀ, ਉਹਨਾਂ ਦੀ ਬਾਕਾਇਦਾ ਕੰਪੇਨਿੰਗ ਦੇ ਵਿੱਚ ਉਹਨਾਂ ਨੂੰ ਰਣਨੀਤੀ ਬਾਕਾਇਦਾ ਸਾਰਾ ਹਰ ਹਰ ਪੱਧਰ ਦੇ ਉੱਪਰ ਉਹਨਾਂ ਨੂੰ ਮੁਹੱਈਆ ਕਰਾਈ ਜਾਂਦੀ ਹੈ। ਚਾਹੇ ਪਿਛਲਾ ਤੁਸੀਂ ਕਦੋਂ ਦਾ ਇਤਿਹਾਸ ਦੇਖ ਲਓ, ਪਰ ਇੱਕ ਇਹ ਸਾਫ਼ ਸੀ ਕਿ ਹਰੇਕ ਸਮੇਂ ਦੀ ਜਿਹੜੀ ਸਮੇਂ ਦੀ ਹਕੂਮਤ ਹੈ, ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਪਿੰਡ ਦੇ ਪੰਚ ਸਰਪੰਚ ਸਾਡੀ ਸਮਰਥਕ ਹੀ ਬਣਨ, ਉਸ ਦੇ ਲਈ ਉਹ ਹਰ ਢੰਗ ਤਰੀਕੇ ਵਰਤਦੇ ਨੇ। ਪਿਛਲੇ ਸਾਲਾਂ ਦੇ ਵਿੱਚ ਵੀ ਵਿਰੋਧੀ ਧਿਰਾਂ ਦੇ ਇਸ ਤਰ੍ਹਾਂ ਦੇ ਕਾਗਜ਼ ਰੱਦ ਹੁੰਦੇ ਰਹੇ ਨੇ, ਇਸ ਤਰ੍ਹਾਂ ਦੀਆਂ ਕੰਮ ਹੁੰਦਾ ਰਿਹਾ, ਜੋ ਕੁਝ ਇਸ ਵਾਰ ਹੋ ਰਿਹਾ। ਇਹ ਤਾਂ ਕਿਉਂਕਿ ਜਿਹੜੀ ਪਿੰਡਾਂ ਦੀ ਇਕਾਈ ਹੈ, ਪਿੰਡਾਂ ਦੇ ਸਰਪੰਚ ਸਰਪੰਚ ਨੇ, ਉਹ ਹੀ ਉਹਨਾਂ ਨੂੰ ਵੋਟ ਤੇ ਕਰਾਊਡ ਕੈਚਰ ਹੁੰਦੇ ਨੇ, ਵੋਟ ਭੀੜ ਇਕੱਠੀ ਕਰਨੀ, ਵੋਟਾਂ ਲਿਆਉਣੀਆਂ, ਉਹ ਸਾਰਾ ਕੰਮ ਪੰਚਾਂ ਸਰਪੰਚਾਂ ਦੇ ਰਾਹੀਂ ਹੀ ਹੁੰਦਾ ਸਰਕਾਰ ਦਾ, ਜੇ ਦੇਖਿਆ ਜਾਵੇ, ਕਿਉਂਕਿ ਦੂਸਰੇ ਵਿਅਕਤੀ ਇੰਨੇ ਨਾ ਸਮਾਂ ਹੁੰਦਾ, ਨਾ ਵਿਹਲ ਹੁੰਦੀ ਹੈ, ਨਾ ਇਸ ਤਰ੍ਹਾਂ ਦੀ ਉਹਨਾਂ ਦੀ ਇੱਛਾ ਹੁੰਦੀ ਹੈ। ਤੇ ਜਿਹੜੇ ਪੰਚ ਸਰਪੰਚ ਨੇ ਤੇ ਜਿਹੜੇ ਨਵੇਂ ਬਣਦੇ ਨੇ, ਬੇਸ਼ੱਕ ਉਹ ਕਿੰਨਾ ਵੀ ਇਮਾਨਦਾਰ ਹੋਵੇ, ਉਹਨੂੰ ਪੋਲੀਟੀਕਲ ਪਾਰਟੀਆਂ ਐਸਾ ਉਹਨਾਂ ਨੂੰ ਥਾਪੜਾ ਦਿੰਦੀਆਂ ਨੇ ਕਿ ਉਹਨਾਂ ਦੇ ਅੰਦਰ ਇੱਕ ਪੂਰੀ ਤਰ੍ਹਾਂ ਦੀ ਚਿਣਗ ਬਲ ਉੱਠਦੀ ਹੈ ਤੇ ਉਹ ਪਾਰਟੀ ਦੇ ਲਈ ਹਰ ਕੰਮ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਤੇ ਇਹਦੇ ਵਿੱਚੋਂ ਕੁਝ ਵਿਅਕਤੀ ਅੱਗੇ ਲੀਡਰ ਵੀ ਬਣ ਜਾਂਦੇ ਨੇ। ਉਹਨਾਂ ਦੇ ਸਾਹਮਣੇ ਇਸ ਤਰ੍ਹਾਂ ਦੇ ਰੋਲ ਮਾਡਲ ਨੇ ਸਰਦਾਰ ਬੇਅੰਤ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਪਿੰਡ ਦੀ ਸਰਪੰਚੀ ਤੋਂ ਮੁੱਖ ਮੰਤਰੀ ਤੱਕ ਪਹੁੰਚੇ ਨੇ। ਇਸ ਤਰ੍ਹਾਂ ਦੀ ਵੀ ਇਹ ਜਗਿਆਸਾ ਉਹਨਾਂ ਦੇ ਅੰਦਰ ਉਤਪੰਨ ਕੀਤੀ ਜਾਂਦੀ ਹੈ ਤੇ ਰਾਜਸੀ ਪਾਰਟੀਆਂ ਲਾਜ਼ਮੀ ਤੌਰ ਤੇ ਇਸ ਤਰ੍ਹਾਂ ਦੀ ਸਰਗਰਮੀ ਕਰਦੀਆਂ ਨੇ। ਇਹ ਇਕੱਲਾ ਹੁਣ ਤੋਂ ਨਹੀਂ, ਉਹਦੇ ਲਈ ਉਹਨਾਂ ਨੂੰ ਫਾਈਨਾਂਸ ਵੀ ਕਰਦੇ ਨੇ, ਉਹਨਾਂ ਦੇ ਲਈ ਸਭ ਕੁਝ ਕੀਤਾ ਜਾਂਦਾ, ਇਹ ਹੁੰਦਾ ਹੀ ਹੁੰਦਾ ਹੈਗਾ ਜੀ। ਪਰੰਤੂ ਕਹਿਣ ਨੂੰ ਬੇਸ਼ੱਕ ਹੁਣ ਕਾਨੂੰਨ ਬਣਾ ਦਿੱਤਾ ਗਿਆ, ਪਰ ਫਿਰ ਵੀ ਇਹਦੇ ਵਿੱਚ ਪੂਰੀ ਤਰ੍ਹਾਂ ਸਰਗਰਮੀਆਂ ਨੇ ਪਾਰਟੀਆਂ ਦੀਆਂ। ਤੇ ਇਸ ਸੰਬੰਧ ਦੇ ਵਿੱਚ ਜਦ ਕਿ ਪਿੰਡ ਦੇ ਵਿੱਚੋਂ ਹੋਣੀ ਚਾਹੀਦੀ ਹੈ, ਪਿੰਡ ਆਪਣੀ ਇੱਕ ਇਕਾਈ ਦੇ ਤੌਰ ਤੇ ਵਿਕਸਿਤ ਹੋਣਾ ਚਾਹੀਦਾ, ਉਹਦੇ ਵਿੱਚ ਬਾਹਰਲੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਪਰ ਫਿਰ ਵੀ ਕਿਉਂਕਿ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਇਹਦੇ ਵਿੱਚ ਸਾਰੀ ਤਰ੍ਹਾਂ ਦਾ ਢੰਗ ਤਰੀਕੇ ਵਰਤੇ ਜਾਂਦੇ ਨੇ ਅਤੇ ਉਹ ਜਿਹੜੇ ਮੇਨ ਆਦਰਸ਼ ਨੇ ਉਹ ਪਿੱਛੇ ਚਲੇ ਜਾਂਦੇ ਨੇ ਤੇ ਦੂਸਰੀ ਤਰ੍ਹਾਂ ਦਾ ਢੰਗ ਤਰੀਕਿਆਂ ਦੇ ਨਾਲ ਪੰਚਾਇਤਾਂ ਦੇ ਉੱਪਰ ਕਬਜ਼ਾ ਕਰਨ ਦਾ ਫਿਰ ਇਹ ਹੱਲ ਹੁੰਦਾ। ਤੇ ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਬੋਲੀਆਂ ਲੱਗਣ ਦਾ ਚੱਲਿਆ ਸੀ, ਜਿਹਦੇ ਬਾਰੇ ਤੁਸੀਂ ਗੱਲ ਕੀਤੀ ਹੈ ਕਿ ਵਿੱਤ ਮੰਤਰੀ ਚੀਮਾ ਸਾਹਿਬ ਨੇ ਵੀ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ ਤੇ ਹੋਰ ਵੀ ਧਿਰਾਂ ਨੇ ਕੀਤਾ। ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਹੈ ਨਾ, ਕੁਝ ਵਿਅਕਤੀ ਜਿਹੜੀਆਂ ਸ਼ਕਤੀਆਂ ਬੈਠੀਆਂ ਨੇਗੀਆਂ, ਜਿਨ੍ਹਾਂ ਦੇ ਆਪਣੇ ਹਿੱਤ ਹੁੰਦੇ ਨੇ, ਉਹਨਾਂ ਨੂੰ ਆਪਣੇ ਘੋੜੇ ਭਜਾਉਣੇ ਹੁੰਦੇ ਨੇ ਤੇ ਉਹਨਾਂ ਨੇ ਦੇਖਣਾ ਹੁੰਦਾ ਵੀ ਕਿੱਥੋਂ ਕਿੱਥੋਂ ਕਿਹੜਾ ਕਿਹੜਾ ਵਿਅਕਤੀ ਸਾਡੇ ਫਿੱਟ ਬੈਠੇਗਾ, ਉਹਨਾਂ ਦੇ ਉੱਪਰ ਉਹ ਸ਼ਕਤੀਆਂ ਲਾਉਣੀਆਂ ਨੇ ਤੇ ਉਹਨਾਂ ਦੇ ਨਾਲ ਹੀ ਪੋਲੀਟੀਕਲ ਪਾਰਟੀਆਂ ਦੇ ਵੀ ਆਪਣੇ ਹਿੱਤ ਜੁੜੇ ਹੁੰਦੇ ਨੇ ਰਾਜਸੀ ਤੌਰ ਤੇ। ਉਹਨਾਂ ਦੇ ਕਾਰਨ ਇਹ ਇਸ ਤਰ੍ਹਾਂ ਦਾ ਜਿਹੜਾ ਹੈਗਾ ਪਾਰਟੀਆਂ ਨੂੰ ਫਿਕਰ ਪੈਂਦਾ। ਹੁਣ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲਾਜ਼ਮੀ ਆ ਉਹਨਾਂ ਦੀ ਇੱਛਾ ਹੋਏਗੀ ਕਿ ਆਮ ਆਦਮੀ ਪਾਰਟੀ ਦੇ ਸਮਰਥਕ ਪੰਚ ਸਰਪੰਚ ਬਣਨ, ਤਾਂ ਜੋ ਉਹਨਾਂ ਦਾ ਆਪਣਾ ਕਾਡਰ ਮਜ਼ਬੂਤ ਹੋਵੇ। ਦੂਸਰੇ ਪਾਸੇ ਜਿਵੇਂ ਤੁਸੀਂ ਦੱਸਿਆ ਕਿ Akali Dal ਨੇ ਆਪਣਾ ਇੱਕ ਦਫ਼ਤਰ ਖੋਲ੍ਹ ਦਿੱਤਾ, ਕੈਂਪ ਖੋਲ੍ਹ ਦਿੱਤਾ, ਉਹਨਾਂ ਨੇ ਆਪਣਾ ਨਿਰਾਸ਼ਿਤ ਧਿਰਾਂ ਨੂੰ ਆਪਣੇ ਨਾਲ ਲਾਉਣ ਦੇ ਲਈ ਆਪਣਾ ਇਸ ਤਰ੍ਹਾਂ ਦਾ ਕਾਰਜ ਕੀਤਾ। ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਵੀ ਪੂਰੀ ਤਰ੍ਹਾਂ ਆਪਣੀ ਸਰਗਰਮੀ ਦਿਖਾਈ ਹੈ। ਐਲਓਪੀ ਸਾਹਿਬ ਨੇ ਵੀ ਅਫਸਰਾਂ ਨੂੰ ਇੱਕ ਵਾਰ ਤਾੜਨਾ ਵੀ ਕੀਤੀ ਸੀ ਵੀ ਕਿ ਉਲਾਰ ਹੋ ਕੇ ਸਾਡੇ ਵਰਕਰਾਂ ਦੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ। ਇਹ ਤਾਂ ਰਾਜਸੀ ਪਾਰਟੀਆਂ ਤੋਂ ਬਿਨਾਂ ਇਹ ਇਲੈਕਸ਼ਨਾਂ ਨਹੀਂ ਲੜੀਆਂ ਜਾਂਦੀਆਂ ਇਹਦੇ ਵਿੱਚ, ਕਿਉਂਕਿ ਇਹੀ ਵਰਕਰ ਜਿਹੜੇ ਹੈਗੇ ਪਿੰਡਾਂ ਦੇ ਪੰਚ ਸਰਪੰਚ ਆਉਂਦੇ ਨੇ, ਇਹ ਇਹਨਾਂ ਦੀ ਕਿਸੇ ਨਾ ਕਿਸੇ ਪਾਰਟੀ ਨਾਲ ਐਫੀਲੀਏਸ਼ਨ ਜ਼ਰੂਰ ਹੁੰਦੀ ਹੈ ਤੇ ਇਹ ਨਿਸ਼ਾਨਦੇਹੀ ਵੀ ਹੁੰਦੀ ਹੈ। ਇਸ ਤਰ੍ਹਾਂ ਲੜੀਆਂ ਅਪਰੋਖ ਰੂਪ ਦੇ ਵਿੱਚ ਰਾਜਸੀ ਪਾਰਟੀਆਂ ਦੇ ਤੌਰ ਤੇ ਹੀ ਜਾਂਦੀਆਂ ਹਨ ਜੀ।
ਬਿਲਕੁਲ ਬਿਲਕੁਲ। ਖੈਰ, ਜਿਹੜੇ ਹੁਣ ਤੱਕ ਦੇ ਹਾਲਾਤ ਪੰਚਾਇਤੀ ਚੋਣ ਪਿੜ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਜਿਹੜੇ ਉਮੀਦਵਾਰ ਹੁਣ ਮੈਦਾਨ ਦੇ ਵਿੱਚ ਨੇ, ਪੰਚ ਸਰਪੰਚ ਦੀ ਜਿਹੜੀ ਚੋਣ ਹੈ, ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਜਿਹੜੇ ਅਲਾਟ ਹੋ ਗਏ ਨੇ, ਪਿੰਡਾਂ ਦੇ ਵਿੱਚ ਪੋਸਟਰ ਲੱਗ ਚੁੱਕੇ ਹੈ ਤੇ ਆਪੋ ਆਪਣੇ ਚੋਣ ਨਿਸ਼ਾਨ ਨੂੰ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰਨ ਉੱਤੇ ਇਸ ਵੇਲੇ ਉਮੀਦਵਾਰਾਂ ਦਾ ਵੱਡੇ ਪੱਧਰ ਉੱਤੇ ਜ਼ੋਰ ਲੱਗਿਆ ਹੋਇਆ ਹੈ। ਖੈਰ, ਅੱਜ ਦੇ ਇਸ ਚੋਣ ਵਿਸ਼ਲੇਸ਼ਣ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you.
e-Mission Punjabi.